ਕਿ ਪੰਜਾਬ ਯੂਨੀਵਰਸਿਟੀ ਪੰਜਾਬੀਆਂ ਦੀ, ਕਿ ਪੰਜਾਬ ਯੂਨੀਵਰਸਿਟੀ ਪੰਜਾਬੀਆਂ ਦੀ, ਆਪਣਾ ਹੱਕ ਜਤਾਉਣ ਚੱਲੇ ਆਂ। ਸ਼ਹੀਦ ਭਗਤ ਸਿੰਘ ਨਗਰ ਵਾਲਿਓ, ਉੱਥੇ ਹਾਜ਼ਰੀ ਲਵਾਉਣਾ ਸਭ ਦਾ ਇੱਕ ਲਾਖੀ ਫਰਜ਼ ਹੈ ਤੇ ਆਪਣਾ ਫਰਜ਼ ਨਿਭਾਉਣ ਚੱਲੇ ਆਂ, ਤੇ ਆਪਣਾ ਫਰਜ਼ ਨਿਭਾਉਣ ਚੱਲੇ ਆਂ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਪੰਜਾਬ ਯੂਨੀਵਰਸਿਟੀ ਇਹਨੂੰ ਆਪਣਾ ਘਰ ਮੰਨਿਆ ਜਾਂਦਾ ਹੈ ਔਰ ਸਾਨੂੰ ਆਪਣੇ ਘਰ ਵਿੱਚ ਕਿਸੇ ਦਾ ਦਖਲ ਮਨਜ਼ੂਰ ਨਹੀਂ, ਕਿਉਂਕਿ ਲੈ ਦੇ ਕੇ ਪੰਜਾਬ ਕੋਲ ਇਹ ਪੰਜਾਬ ਯੂਨੀਵਰਸਿਟੀ ਹੈ ਜਿੱਥੇ ਅਸੀਂ ਆਪਣਾ ਦਾਅਵਾ ਠੋਕਦੇ ਹਾਂ। ਜੇ ਸਾਡੇ ਤੋਂ ਪੰਜਾਬ ਯੂਨੀਵਰਸਿਟੀ ਵੀ ਖੋਹ ਲਈ ਤਾਂ ਇਹ ਬਹੁਤ ਮਾੜੀ ਗੱਲ ਹੋਵੇਗੀ। ਔਰ ਕਈ ਭੈਣਾਂ ਭਰਾਵਾਂ ਨੇ ਸਾਨੂੰ ਪੁੱਛਿਆ ਵੀ, ਕਈ ਭੈਣਾਂ ਭਰਾਵਾਂ ਦੇ ਜਿਹੜੇ ਮਾਝੇ ਮਾਲਵੇ ਤੋਂ ਸਾਡੇ ਜਾਣਕਾਰ ਨੇ, ਉਹਨਾਂ ਨੇ ਕਿਹਾ ਕਿ ਤੁਹਾਡੇ ਦੁਆਬੇ ਚੋਂ ਕੌਣ ਆ ਰਿਹਾ ਜੀ, ਕਿਉਂਕਿ ਜਿਹੜੀ ਇਹ ਕਾਲ ਦਿੱਤੀ ਗਈ ਹੈ 10 ਨਵੰਬਰ ਦੀ ਪੰਜਾਬ ਯੂਨੀਵਰਸਿਟੀ ਵਿਖੇ ਜਿਹੜਾ ਪੀਸਫੁਲ ਧਰਨਾ ਚੱਲ ਰਿਹਾ, ਉਹਦੇ ਵਿੱਚ ਤੁਹਾਡੀ Nawanshahr, ਬੰਗਾ, ਬਲਾਚੌਰ, ਗੜਸ਼ੰਕਰ ਵਾਲਿਆਂ ਦੀ ਹਾਜ਼ਰੀ ਲਵਾਉਣ ਅਸੀਂ ਇੱਥੋਂ ਜਾ ਰਹੇ ਹਾਂ। ਜੇ ਸਾਡੇ ਹੋਰ ਭੈਣ ਭਰਾ ਉੱਥੇ ਪਹੁੰਚੇ ਆ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਡੇ ਨਾਲ ਸੰਪਰਕ ਕਰ ਲੈਣ। ਪਰ ਅੜਿੱਕੇ ਬਹੁਤ ਨੇ, ਅੜਚਣਾ ਬਹੁਤ ਨੇ। ਪ੍ਰਸ਼ਾਸਨ ਦਾ ਉਹੀ ਐਟੀਟਿਊਡ ਹੈ ਜੋ ਪੂਰੇ ਦੇਸ਼ ਭਰ ਵਿੱਚ ਹੈ ਕਿ ਜੇਕਰ ਨੌਜਵਾਨ, ਜੇਕਰ ਵਿਦਿਆਰਥੀ, ਉਹਨਾਂ ਨੂੰ ਕੋਈ ਅੜਚਣ ਆ ਰਹੀ ਹੈ ਤਾਂ ਉਹਦੇ ਵਿੱਚ ਅੜਚਣਾ ਬੜਾ ਵਧਾਈਆਂ ਜਾਂਦੀਆਂ। ਪੁੱਤ 2 ਮਿੰਟ, ਉਹਦੇ ਵਿੱਚ ਅੜਚਣਾ ਵਧਾਈਆਂ ਜਾਂਦੀਆਂ, ਘਟਾਈਆਂ ਨਹੀਂ ਜਾਂਦੀਆਂ। ਸੋ ਐਟੀਟਿਊਡ ਉਹੀ ਹੈ। ਨੌਜਵਾਨਾਂ ਨੂੰ ਕੱਲ ਟੈਂਟ ਜਿਹੜਾ ਅੰਦਰ ਲੈ ਕੇ ਜਾਣਾ ਸੀ, ਕਿਉਂਕਿ ਤੁਹਾਨੂੰ ਪਤਾ ਜਦ ਸਟੇਜ ਲੱਗਦੀ ਹੈ ਟੈਂਟ ਵੀ ਲਾਉਣੇ ਪੈਂਦੇ ਆ, ਮਾਈਕ ਲਾਉਣੇ ਪੈਂਦੇ ਆ, ਉਹਨਾਂ ਨੂੰ ਦਿੱਕਤਾਂ ਦਿੱਤੀਆਂ ਗਈਆਂ, ਪਰੇਸ਼ਾਨੀਆਂ ਦਿੱਤੀਆਂ ਗਈਆਂ ਔਰ ਬੜੀ ਮੁਸ਼ਕਿਲ ਨਾਲ ਟੈਂਟ ਅਤੇ ਸਾਊਂਡ ਸਿਸਟਮ ਜਿਹੜਾ ਆ ਉਹ ਯੂਨੀਵਰਸਿਟੀ ਦੇ ਅੰਦਰ ਗਿਆ ਔਰ ਯੂਨੀਵਰਸਿਟੀ ਨੂੰ ਹੁਣ ਉਹਦੇ ਦਰਵਾਜ਼ੇ ਜਿਹੜੇ ਲਗਾ ਦਿੱਤੇ ਗਏ ਆ। ਚੰਡੀਗੜ੍ਹ ਅਸੀਂ ਵੀ ਜਾ ਰਹੇ ਹਾਂ, ਥੋੜਾ ਲੇਟ ਇਸ ਕਰਕੇ ਹੋ ਗਏ ਕਿਉਂਕਿ ਜਿਹੜਾ ਨੈਵੀਗੇਸ਼ਨ ਸਿਸਟਮ ਹੈ ਉਹ ਹਰ ਪਾਸੇ ਟ੍ਰੈਫਿਕ ਦਿਖਾ ਰਿਹਾ। ਟ੍ਰੈਫਿਕ ਇਸ ਪਾਸੇ ਇਸ ਕਰਕੇ ਦਿਖਾ ਰਿਹਾ ਕਿਉਂਕਿ ਹਰ ਪਾਸੇ ਹੀ ਜਿਹੜੀ ਬੈਰੀਕੇਡਿੰਗ ਜਿਹੜੀ ਆ ਉਹ ਅੰਦਾਜ਼ੇ ਲਗਾਏ ਜਾ ਰਹੇ ਕਿ ਕੀਤੀ ਗਈ ਹੈ, ਤਾਂ ਜੋ ਪੰਜਾਬ ਤੋਂ ਜਿਹੜੇ ਪੰਜਾਬੀ ਆ ਉਹ ਆਪਣੀ ਯੂਨੀਵਰਸਿਟੀ ਵਿੱਚ ਨਾ ਪਹੁੰਚ ਸਕਣ। ਹੁਣ ਬਹੁਤ ਸਾਰੇ ਜਿਹੜੇ ਸਾਡੇ ਨਵੇਂ ਸ਼ਹਿਰ ਦੇ ਭੈਣ ਭਰਾ ਵੀ ਸਵਾਲ ਕਰ ਰਹੇ ਸੀ, ਕਿਉਂਕਿ ਮੈਂ ਸਵੇਰੇ 2-3 ਜਗ੍ਹਾ ਵਿਚਰਿਆ ਤਾਂ ਮੈਨੂੰ ਉਹਨਾਂ ਨੇ ਪੁੱਛਿਆ ਕਿ ਮਸਲਾ ਕੀ ਹੈ, ਕਿਉਂਕਿ ਅੱਜ ਸਾਡੀਆਂ ਇੱਕ ਦੋ ਪ੍ਰਮੋਸ਼ਨਲ ਵੀਡੀਓ ਵੀ ਸੀਗੀਆਂ, ਉਹਨਾਂ ਨੂੰ ਆਪਾਂ ਜਵਾਬ ਦਿੱਤਾ ਤਾਂ ਉਹ ਕਹਿੰਦੇ ਕਿ ਮਸਲਾ ਕੀ ਹੈ। ਤਾਂ ਜਿਹੜੇ ਭੈਣ ਭਰਾ ਸੁਣ ਰਹੇ ਆ, ਜਿਨ੍ਹਾਂ ਨੂੰ ਸ਼ਾਇਦ ਹਾਲੇ ਤੱਕ ਨਹੀਂ ਪਤਾ, ਉਹਨਾਂ ਨੂੰ ਦੱਸ ਦੇਵਾਂ ਕਿ ਸੈਨੇਟ ਹੁੰਦੀ ਹੈ, ਉਹਦੇ 91 ਮੈਂਬਰ ਪਹਿਲਾਂ ਇਲੈਕਟ ਕੀਤੇ ਜਾਂਦੇ ਸੀਗੇ ਥਰੂ ਇਲੈਕਸ਼ਨ, ਉਹਦੇ ਵਿੱਚ ਐਲੂਮਨਾਈ ਵੀ ਹੁੰਦੇ ਸੀਗੇ। ਉਹਦੇ ਵਿੱਚ ਇੱਕ ਮੈਂਬਰੀ ਜਿਹੜੀ 91 ਮੈਂਬਰਾਂ ਦੀ ਟੀਮ ਬਣਦੀ ਸੀਗੀ। ਫਿਰ ਇੱਕ ਨੋਟੀਫਿਕੇਸ਼ਨ ਆਉਂਦੀ ਹੈ, ਕਹਿੰਦੇ ਉਹਨੂੰ ਘਟਾ ਕੇ 31 ਮੈਂਬਰ ਕਰ ਦੇਣਾ, 91 ਤੋਂ 31 ਕਰ ਦੇਣਾ। ਔਰ 31 ਮੈਂਬਰ ਵੀ ਦੱਸਿਆ ਜੋ ਜਾ ਰਿਹਾ, ਕਹਿੰਦੇ ਕਿ ਸਿਲੈਕਟਡ ਹੋਣਗੇ, ਇਲੈਕਟਡ ਨਹੀਂ। ਉਹਦਾ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹਦੇ ਕਰਕੇ ਨੌਜਵਾਨਾਂ 'ਚ ਰੋਸ ਹੈ, ਵਿਦਿਆਰਥੀਆਂ 'ਚ ਰੋਸ ਹੈ। ਤੇ ਵਿਦਿਆਰਥੀਆਂ ਨੇ ਕਿਹਾ ਕਿ 1.5 ਸਾਲ ਹੋ ਗਏ ਸੈਨੇਟ ਦੀ ਜਿਹੜੀ ਇਲੈਕਸ਼ਨ ਨਹੀਂ ਕਰਾਈ ਗਈ, ਜਿਸ ਦੇ ਕਰਕੇ ਜੇ ਜਿਵੇਂ ਸੈਂਟਰਲਾਈਜ਼ ਪਾਵਰ ਨੂੰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਣ ਬੁੱਝ ਕੇ ਪੰਜਾਬੀਆਂ ਮੂਹਰੇ ਪ੍ਰੋਬਲਮਸ ਨੂੰ ਮੈਨੂਫੈਕਚਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਇਹ ਫਿਨੋਮਨੇ ਤਿਆਰ ਕੀਤੇ ਜਾਂਦੇ ਆ ਜਾਣ ਬੁੱਝ ਕੇ। ਪੋਲੀਟੀਕਲ ਜਿਹੜੇ ਲੋਕ ਆ ਉਹ ਇਸ ਤਰੀਕੇ ਦੀਆਂ ਚੀਜ਼ਾਂ ਘੜਦੇ ਆ ਕਿ ਜਿਹਦੇ ਨਾਲ ਪਾਵਰ ਜਾਂ ਪੰਜਾਬ ਦੇ ਜਿੰਨੇ ਵੀ ਜਿਹੜੀਆਂ ਚੀਜ਼ਾਂ ਦੇ ਦਾਅਵੇ ਕਰਦੇ ਆ ਉਹ ਆਪਣੇ ਅੰਡਰ ਲੈ ਲਏ ਜਾਣ। ਵਿੱਚ ਕਾਲਸ ਆ ਰਹੀਆਂ। ਸੋ ਜਿਹੜੇ ਨੌਜਵਾਨ ਆ ਉਹ ਇਸ ਗੱਲ ਨੂੰ ਸਮਝਦੇ ਆ, ਵਿਦਿਆਰਥੀ ਇਸ ਗੱਲ ਨੂੰ ਸਮਝਦੇ ਆ ਕਿ ਪੰਜਾਬ ਯੂਨੀਵਰਸਿਟੀ ਜਿਹੜੀ ਹੈ ਉਹ ਵਿੱਦਿਆ ਦਾ ਕੇਂਦਰ ਤਾਂ ਹੈ, ਪਰ ਨਾਲ ਦੀ ਨਾਲ ਪੰਜਾਬ ਦੀਆਂ ਜੜ੍ਹਾਂ ਉੱਥੇ ਲੱਗੀਆਂ। ਕਿਵੇਂ? ਕਿਉਂਕਿ ਜਿਹੜਾ ਸਿਲੇਬਸ ਹੈ ਉਹਦੇ ਵਿੱਚ ਸਾਡਾ ਇਤਿਹਾਸ ਹੈ, ਸਾਨੂੰ ਸਾਡੇ ਇਤਿਹਾਸ ਤੋਂ ਜਾਣੂ ਕਰਵਾਇਆ ਜਾਂਦਾ ਹੈ, ਸਾਡੀ ਲੈਗੇਸੀ ਤੋਂ ਜਾਣੂ ਕਰਵਾਇਆ ਜਾਂਦਾ ਹੈ, ਔਰ ਨਾਲ ਦੀ ਨਾਲ ਸੱਭਿਆਚਾਰ ਵੀ ਸਾਡਾ ਜੁੜਿਆ ਹੋਇਆ। ਪਰ ਜੇ ਇਹਦਾ ਕੇਂਦਰੀਕਰਨ ਕਰ ਦਿੱਤਾ ਗਿਆ, ਜੇ ਸੈਨੇਟ ਦੀ ਇਲੈਕਸ਼ਨ ਹੀ ਨਹੀਂ ਹੋਈ, ਜੇ 31 ਬੰਦੇ ਸਿਲੈਕਟ ਕਰਕੇ ਆਪਣੀ ਮਰਜ਼ੀ ਨਾਲ ਰੱਖ ਦਿੱਤੇ, ਤਾਂ ਕੱਲ੍ਹ ਨੂੰ ਸਿਲੇਬਸ ਨੂੰ ਵੀ ਚੇਂਜ ਕੀਤਾ ਜਾ ਸਕਦਾ, ਸਿਲੇਬਸ ਨਾਲ ਛੇੜਛਾੜ ਹੋ ਸਕਦੀ ਹੈ। ਇਹ ਖਦਸ਼ੇ ਨੇ। ਉਸ ਤੋਂ ਅਗਲੀ ਗੱਲ ਵੀਰੋ ਕਿ ਜਿਹੜੀ ਪੜ੍ਹਾਈ ਹੈ, ਵਿੱਦਿਆ, ਦੇਖੋ ਵਿੱਦਿਆ ਦਾ ਕੇਂਦਰੀਕਰਨ ਕਿਵੇਂ ਹੋ ਸਕਦਾ ਜਾਂ ਵਿੱਦਿਆ ਨੂੰ ਕਮਰਸ਼ੀਅਲਾਈਜ਼ ਵੀ ਕੀਤਾ ਜਾ ਸਕਦਾ। ਵਿੱਦਿਆ ਦਾ ਇੱਕ ਤਰ੍ਹਾਂ ਦੇ ਖੰਭ ਆ ਜੋ ਨੌਜਵਾਨਾਂ ਨੂੰ ਉੜਨ ਦੀ ਤਾਕਤ ਬਖਸ਼ਦੇ ਆ, ਤੇ ਜੇ ਖੰਭਾਂ ਨੂੰ ਨੋਚਣ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਜਿਹੜੇ ਵਿਚਾਰੇ ਗਰੀਬ ਘਰਾਂ ਦੇ ਬੱਚੇ ਆ, ਬਾਲ ਬਾਲੜੀਆਂ ਆ, ਉਹ ਕਿੱਥੋਂ ਜਾ ਕੇ ਐਜੂਕੇਸ਼ਨ ਲੈਣਗੇ? ਹੁਣ ਜੋ ਉੱਥੇ ਨੌਜਵਾਨ ਕਹਿੰਦੇ ਆ ਕਿ ਜੇ ਸੈਨੇਟ ਦੀ ਇਲੈਕਸ਼ਨ ਨਹੀਂ ਹੁੰਦੀ ਤੇ ਜੇ ਕਮਰਸ਼ੀਅਲਾਈਜ਼ ਕੀਤਾ ਗਿਆ ਪੜ੍ਹਾਈ ਨੂੰ, ਵਿੱਦਿਆ ਨੂੰ, ਤਾਂ ਜਿਹੜੇ ਬੱਚੇ ਹੁਣ 2500 ਚ, ਗੱਲ ਧਿਆਨ ਵਾਲੀ ਸੁਣਨ ਵਾਲੀ ਹੈ, 2500 ਚ ਐਮਏ ਕਰ ਜਾਂਦੇ ਆ, ਉਹਨਾਂ ਨੂੰ ਵੀ 1.5-1.5 2-2 ਲੱਖ ਰੁਪਈਏ ਤੋਂ ਬਿਨਾਂ ਐਂਟਰੀ ਨਹੀਂ ਮਿਲਣੀ ਪੰਜਾਬ ਯੂਨੀਵਰਸਿਟੀ ਵਿੱਚ। ਤਾਂ ਇਹ ਸਿਰਫ ਜਿਹੜੇ ਵਿਦਿਆਰਥੀ ਉੱਥੇ ਪੜ੍ਹ ਰਹੇ ਆ ਉਹਨਾਂ ਦੀ ਲੜਾਈ ਨਹੀਂ ਆ, ਪੂਰੇ ਪੰਜਾਬ ਦੀ ਲੜਾਈ ਹੈ। ਇਸੇ ਕਰਕੇ ਦੀਪ ਸਿੱਧੂ ਬਾਈ ਕਹਿੰਦਾ ਹੁੰਦਾ ਸੀ ਕਿ ਸਾਡੀ ਹੋਂਦ ਦੀ ਲੜਾਈ ਹੈ। ਆਪਾਂ ਗੱਲ ਨੂੰ ਸਮਝੀਏ ਕਿ ਜੇ ਕੇਂਦਰੀਕਰਨ ਕਰ ਦਿੱਤਾ ਗਿਆ ਯੂਨੀਵਰਸਿਟੀ ਦਾ, ਤਾਂ ਉਹਨਾਂ ਦੀ ਆਪਣੀ ਮਰਜ਼ੀ ਦੇ ਤਾਂ ਭਖਵੇਂ ਰੰਗ ਦੀ ਚਟਣੀ ਹੋ ਜਾਣੀ, ਫਿਰ ਆਪਣੀ ਮਰਜ਼ੀ ਦੇ ਉਹ ਉਹਨਾਂ ਦੇ ਅਧਿਆਪਕ ਹੋਣਗੇ, ਆਪਣੀ ਮਰਜ਼ੀ ਦਾ ਸਿਲੇਬਸ ਹੋ ਸਕਦਾ। ਇਹ ਖਦਸ਼ੇ ਨੇ ਤੇ ਆਪਣੀ ਮਰਜ਼ੀ ਨਾਲ ਹੀ ਫੀਸਾਂ 'ਚ ਵਾਧਾ ਕੀਤਾ ਜਾ ਸਕਦਾ। ਹੁਣ ਪ੍ਰਾਈਵੇਟ ਯੂਨੀਵਰਸਿਟੀਆਂ ਦੇਖ ਲਓ, ਉੱਥੇ ਕਿੰਨੀ ਫੀਸ ਹੈ, ਮਤਲਬ 1.5-1.5, 2-2 ਲੱਖ ਰੁਪਏ। ਜਦੋਂ ਹਾਇਰ ਐਜੂਕੇਸ਼ਨ ਲਈ ਤੁਸੀਂ ਜਾਂਦੇ ਆ, 1.5-1.5, 2-2 ਲੱਖ ਰੁਪਈਆ ਉਹ ਫੀਸਾਂ ਦਾ ਹੀ ਹੁੰਦਾ, ਤੇ ਗਰੀਬ ਬੰਦੇ ਨੇ ਕਿੱਥੋਂ ਅਫੋਰਡ ਕਰਨਾ? ਫਿਰ ਕਿੱਥੋਂ ਗਰੀਬ ਜਿਹੜੇ ਲੋਕ ਉਹਨਾਂ ਦੇ ਬੱਚੇ ਪੜ੍ਹਾਈ ਕਰਨਗੇ, ਪੜ੍ਹਾਈ ਕਰ ਸਕਣਗੇ, ਹਾਇਰ ਐਜੂਕੇਸ਼ਨ ਜਿਹੜੀ ਆ ਉਹ ਲੈ ਸਕਣਗੇ? ਤਾਂ ਇਹ ਉਹ ਲੜਾਈ ਹੈ ਔਰ ਪੀਸਫੁਲੀ ਚੱਲ ਰਹੀ ਹੈ, ਲੇਕਿਨ ਅੜਚਣਾ, ਪ੍ਰਸ਼ਾਸਨ ਦਾ ਐਟੀਟਿਊਡ ਉਹੀ ਹੈ। ਪਰ ਅਸੀਂ Nawanshahr ਵੱਲੋਂ, ਬਲਾਚੌਰ ਵੱਲੋਂ, ਬੰਗਿਆਂ ਵੱਲੋਂ, ਗੜਸ਼ੰਕਰ ਵੱਲੋਂ ਆਪਣੀ ਹਾਜ਼ਰੀ ਲਵਾਉਣ ਜਾ ਰਹੇ ਹਾਂ ਤੇ ਤੁਹਾਨੂੰ ਉੱਥੋਂ ਜਿਹੜੀਆਂ, ਉਹ ਯਾਰ ਸੰਦੀਪ ਕੁਮਾਰ, ਮੈਂ ਥੋੜਾ ਡਰਾਈਵ ਕਰ ਰਿਹਾ, ਲੈ ਦੇਖ ਯਾਰ, ਐਵੇਂ ਯਾਰ ਤੁਸੀਂ ਗੱਲ ਪੰਜਾਬ ਦੀ ਹੋ ਰਹੀ ਹੈ, ਤੁਹਾਡੇ ਵਰਗਿਆਂ ਨੂੰ ਐਵੇਂ ਦੀ ਘਸਮਾਉਣ ਪਾਉਣ ਦੀ ਆਦਤ ਹੁੰਦੀ ਆ। ਜਿਹਦੇ ਤੁਸੀਂ ਨਾ ਜਿਹੜਾ ਜਿਨ੍ਹਾਂ ਨੂੰ ਤੁਸੀਂ ਲਾਈਕ ਕਰਦੇ, ਉਹਨਾਂ ਨੂੰ ਕਹੋ ਜਰਾ ਆਵੇ, ਜਾ ਕੇ ਆਵੇ ਚੰਡੀਗੜ੍ਹ, ਫੇਰ ਪਤਾ ਲੱਗਣਾ ਕਿਸ ਭਾਅ ਪੈਂਦੀ ਆ। ਲੈ ਮੇਰੇ ਹੱਥ 'ਚ ਸਟੀਅਰਿੰਗ ਹੈ, ਸਟੀਅਰਿੰਗ ਇੱਧਰ ਹੈ ਤੇਰੇ ਚਾਚੇ ਦੇ ਹੱਥ 'ਚ, ਵੀ ਮੋਬਾਈਲ ਦਾ ਇਸਤੇਮਾਲ ਨਾ ਕਰੋ। ਤੂੰ ਬਾਹਲਾ ਸਿਆਣਾ ਹੋ ਗਿਆ, ਗੱਲ ਪੰਜਾਬ ਦੀ ਚੱਲਦੀ ਆ। ਸੋ ਸਾਥੀਓ, ਅਸੀਂ ਬੇਨਤੀ ਕਰਦੇ ਹਾਂ ਕਿ ਅਸੀਂ Nawanshahr, ਬੰਗਾ, ਬਲਾਚੌਰ, ਗੜਸ਼ੰਕਰ ਵੱਲੋਂ, ਸ਼ਹੀਦ ਭਗਤ ਸਿੰਘ ਨਗਰ ਵੱਲੋਂ, ਕਿਉਂਕਿ ਯੋਧਿਆਂ ਦੀ ਧਰਤੀ ਹੈ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਹੈ, ਬੱਬਰਾਂ ਦੀ ਧਰਤੀ ਹੈ, ਤੇ ਅਸੀਂ ਹਾਅ ਦਾ ਨਾਰਾ ਮਾਰਨ ਚੱਲੇ ਆ ਚੰਡੀਗੜ੍ਹ ਸ਼ਹੀਦ ਭਗਤ ਸਿੰਘ ਨਗਰ ਵੱਲੋਂ। ਸੋ ਤੁਸੀਂ ਸਾਥ ਦਿਓ। ਤੁਸੀਂ ਸਾਥ ਇਸੇ ਤਰੀਕੇ ਦੇਣਾ ਕਿ ਤੁਸੀਂ ਘਰੋਂ ਵੀਡੀਓ ਨੂੰ ਇਸ ਕਦਰ ਸ਼ੇਅਰ ਕਰਨਾ ਹੈ ਕਿ ਜਿਹੜੀ ਨੌਜਵਾਨਾਂ ਦੀ ਆਵਾਜ਼ ਹੈ, ਵਿਦਿਆਰਥੀਆਂ ਦੀ ਆਵਾਜ਼ ਹੈ, ਪੰਜਾਬ ਦੀ ਆਵਾਜ਼ ਹੈ, ਉਹ ਘਰ ਘਰ ਤੱਕ ਪਹੁੰਚੇ। ਕਾਰਨ ਮੈਂ ਵੀਡੀਓ ਨੂੰ ਰੈਪ ਅਪ ਕਰਨ ਲੱਗਾ, ਲਾਸਟ ਗੱਲ ਕਹਿਣ ਲੱਗਾ। ਕਾਰਨ ਇਹੀ ਹੈ ਕਿ ਜਿਵੇਂ ਕਿਸਾਨੀ ਅੰਦੋਲਨ ਦੌਰਾਨ ਐਮਐਸਪੀ, ਜਿਵੇਂ ਐਮਐਸਪੀ ਦੀ ਜ਼ਰੂਰਤ ਸੀ, ਐਮਐਸਪੀ ਲਈ ਜਿਹੜਾ ਕਿਸਾਨੀ ਅੰਦੋਲਨ ਸ਼ੁਰੂ ਕੀਤਾ ਸੀ, ਇਸੇ ਤਰੀਕੇ ਸੈਨੇਟ ਦੀ ਪੰਜਾਬ ਯੂਨੀਵਰਸਿਟੀ ਵਿੱਚ ਬਹੁਤ ਜ਼ਰੂਰਤ ਹੈ। ਜੇ ਸੈਨੇਟ ਨਹੀਂ ਹੁੰਦੀ, ਸੈਨੇਟ ਦੇ ਇਲੈਕਸ਼ਨ ਦਾ ਸਕੈਚੁਅਲ ਨਹੀਂ ਕੀਤਾ ਜਾਂਦਾ, ਤਾਂ ਬਹੁਤ ਜਿਹੜੀਆਂ ਕਮੀਆਂ ਪੇਸ਼ੀਆਂ ਆਉਣੀਆਂ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਚੁੱਕਾ, ਔਰ ਐਜੂਕੇਸ਼ਨ ਦੀ ਪਾਲਿਸੀ ਦਾ ਜੋ ਸਿਸਟਮ ਡਿਜ਼ਾਈਨ ਕਰਦੇ ਆ ਇਹ,
25 ਤੱਕ ਸੀਗਾ।
ਹਾਂਜੀ,
2025 ਤੱਕ ਸੀਗਾ।
ਆਹ ਦੇ ਪੋਲੀਟੀਕਲ ਸਿਸਟਮ ਜਿਹੜਾ ਡਿਜ਼ਾਈਨ ਕਰ ਰਹੇ ਆ, ਉਹ ਖਤਰਾ ਬਣਦਾ ਜਾਂਦਾ ਤੇ ਉਹ ਖਤਰਾ ਆਪਾਂ ਨਹੀਂ ਮੁੱਲ ਲੈਣਾ। ਇਸ ਕਰਕੇ ਇਹ ਪ੍ਰੀਵੈਂਟਿਵ ਮੈਜਰਸ ਨੇ ਜਿਹੜੇ ਨੌਜਵਾਨ ਕਰ ਰਹੇ ਆ, ਸੋ ਅਸੀਂ ਉਹਨਾਂ ਦਾ ਸਾਥ ਦੇਣਾ। ਬਾਕੀ ਤੁਹਾਨੂੰ ਮੌਕੇ ਤੇ ਜਾ ਕੇ ਦਿਖਾਉਂਦੇ ਆ, ਨੇੜੇ ਹੀ ਅਸੀਂ ਚੰਡੀਗੜ੍ਹ ਦੇ, ਜਾ ਕੇ ਦਿਖਾਉਂਦੇ ਆ ਕਿਵੇਂ ਕਿਵੇਂ ਬੈਰੀਕੇਡਿੰਗ ਕੀਤੀ ਆ ਤੇ ਸਾਡੀ ਆਪਣੀ ਧਰਤੀ ਤੇ, ਪੰਜਾਬ ਦੀ ਧਰਤੀ ਤੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਚੰਡੀਗੜ੍ਹ, ਕਿ ਸਾਨੂੰ ਉੱਥੇ ਵੜਨ ਲਈ ਵੀ ਹੁਣ ਵੀਜ਼ੇ ਦੀ ਲੋੜ ਪਏਗੀ, ਪਾਸਪੋਰਟ ਘਰੋਂ ਲੈਣਾ ਪਵੇਗਾ। ਤਾਂ ਇਹ ਜਾ ਕੇ ਦਿਖਾਉਂਦੇ ਆ, ਸਾਡੀ ਆਪਣੀ ਧਰਤੀ ਹੈ। ਔਰ ਜੇ ਸਾਡੇ ਕੋਈ ਯੂਨੀਵਰਸਿਟੀ ਵੀ ਖੋਹ ਲਈ, ਫਿਰ ਦਾਅਵੇ ਜਿਹੜੇ ਆ ਫੋਕੇ ਪੈ ਜਾਣੇ ਆ। ਸਰਕਾਰਾਂ ਤਾਂ ਨਖਿੱਧ ਹੋਈ ਜਾਂਦੀਆਂ, ਸਰਕਾਰਾਂ ਤਾਂ ਜੋ ਸਰਕਾਰਾਂ ਇਲੈਕਸ਼ਨਸ ਤੋਂ ਪਹਿਲਾਂ ਸੀ, ਕਿਉਂਕਿ ਹਰ ਮਸਲੇ ਤੇ ਬੋਲਣਾ, ਹਰ ਮਸਲੇ ਤੇ ਜਾ ਕੇ ਦਰੀਆਂ ਵਿਛਾ ਕੇ ਬਹਿ ਜਾਣਾ, ਹੁਣ ਉਹਨਾਂ ਨੂੰ ਜਿਹੜੀਆਂ ਹੂਟਰ ਵਾਲੀਆਂ ਗੱਡੀਆਂ ਚਿਉਂ ਚਿਉਂ ਕਰਦੀਆਂ, ਉਹ ਚੋਂ ਬਾਹਰ ਨਿਕਲਣਾ ਸ਼ਾਇਦ ਚੰਗਾ ਨਹੀਂ ਲੱਗਦਾ। ਪਰ ਅਸੀਂ ਪੰਜਾਬ ਦੇ ਪੁੱਤਰ, ਪੰਜਾਬ ਦੇ ਮੁੰਡੇ, ਪੰਜਾਬ ਦੇ ਬਸ਼ਿੰਦੇ, ਸਾਡੀਆਂ ਪੰਜਾਬ ਦੀਆਂ ਭੈਣਾਂ, ਅਸੀਂ ਏਕੇ ਆ ਔਰ ਏਕੇ ਦੀ ਜਿਹੜੀ ਮਿਸਾਲ ਆ ਉਹ ਤੁਹਾਨੂੰ ਚੰਡੀਗੜ੍ਹ ਤੋਂ ਦਿਖਾਵਾਂਗੇ। ਸੋ ਤੁਸੀਂ ਸਾਥ ਦਿੰਦੇ ਰਹੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।